ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਹਾਂ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ, ਇਹੀ ਸੋਚਦੇ ਹਾਂ, ਇਹੀ ਸੋਚਦੇ ਹਾਂ, ਪਰ ਨਹੀਂ, ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੀ। ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ।
ਇਹ ਨਹੀਂ ਸੋਚਦੇ ਸੀ ਹੋਇਆ ਕੀ ਹੈ।
ਕੱਲ੍ਹ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ, ਮੈਂ ਕੀ ਗੱਲ ਕਰਾਂ ਇਹਦੇ ਤੇ?
ਇੱਕ ਚਿੜੀ ਜਾਂਦੀ ਸੀ ਤਲਾਬ ਆਪਣੀ ਚੁੰਝ ਵਿੱਚ।
ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ।
ਸੋ ਤੁਹਾਨੂੰ ਸਾਰਿਆਂ ਨੂੰ
ਮੈਮ, ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਮੈਮ। ਮੈਮ,
ਸਤਿ ਸ਼੍ਰੀ ਅਕਾਲ।
ਇਹ ਗੱਲ ਆਪ ਤੇ ਜਿੱਥੇ ਜਿੱਥੇ
ਕਿਵੇਂ ਦਾ ਮਾਹੌਲ ਬਣ ਗਿਆ? ਲੱਗਦਾ ਕਿ ਇਸ ਵਾਰ ਮੋਰਚਾ ਮਾਰੂਗੇ?
ਬਿਲਕੁਲ ਲੱਗਦਾ।
ਵੈਸਟ ਹਲਕੇ ਵਿੱਚ ਤੁਹਾਡੇ ਕੋਈ ਵੀ ਗੱਲ, ਇੱਥੇ ਤਾਂ ਕਹਿਣ ਦੀ ਲੋੜ ਨਹੀਂ, ਪਰ ਵੈਸਟ ਵਿੱਚ ਜਿੱਥੇ ਜਿੱਥੇ ਰਹਿੰਦੇ ਸਾਰਿਆਂ ਨੂੰ ਇੱਕੋ ਗੱਲ
ਤੇ ਸੁਸ਼ੀਲ ਰਿੰਕੂ ਵਾਲੇ ਅਹ, ਸ਼ੀਤਲ ਰਾਗਣੀ ਪੈਂਡਰ ਲੈ ਘੁੰਮ ਰਹੇ, ਕਾਫੀ ਵਿਰੋਧ ਵੀ ਹੋਇਆ ਸੀ, ਕਿਵੇਂ ਦੇਖਦੇ ਹੋ?
ਬੈਟਰ ਹੈ ਉਹ ਆਪ ਦੱਸਣ ਤਾਂ, ਦੱਸਿਆ ਵੀ ਉਹਨਾਂ ਨੇ ਤੇ ਨੋ ਕਮੈਂਟਸ।
ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੀ ਤਰੱਕੀ ਕਰਾਣੀ ਹੈ।
ਤੇ ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਲੋਕਾਂ ਨੂੰ, ਅਸੀਂ ਸਰਵੇ ਵੀ ਕੀਤਾ ਸਾਰਾ, ਉਹ ਤੁਸੀਂ ਦੇਖੀ ਹੋਣੀ ਵੀਡੀਓ ਸਾਡੇ, ਕਿਵੇਂ ਦਾ ਇੱਕ ਨਰਕ ਭਰੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ ਹੋ?
ਤੇ ਜਿਸ ਤਰ੍ਹਾਂ ਚੰਨੀ ਸਾਹਿਬ ਇੱਕ ਲੱਖ ਛਿਹੱਤਰ ਹਜ਼ਾਰ ਦੀ ਵੋਟ ਮਿਲੀ ਸੀ ਔਰ ਵੈਸਟ ਹਲਕੇ ਤੋਂ ਵੀ ਚੰਨੀ ਸਾਹਿਬ ਜਿੱਤੇ ਸੀ
ਜੇ ਤੁਸੀਂ ਜਿੱਤ ਜਾਂਦੇ ਹੋ, ਕਿਵੇਂ ਦਾ ਉੱਥੇ ਮਾਹੌਲ ਬਣੂਗਾ?
ਨਹੀਂ, ਦੇਖੋ, ਅਸੀਂ ਤਾਂ ਮੈਂ ਤਾਂ ਪੱਚੀ ਸਾਲ ਤੋਂ ਸਾਡਾ ਪਰਿਵਾਰ ਸੇਵਾ ਦੇ ਵਿੱਚ ਹੈਗਾ ਔਰ ਕੋਸ਼ਿਸ਼ ਕਰੀਦੀ ਹੈ ਬੈਸਟ ਦੇਣ ਦੀ।
ਔਰ ਇਸ ਵੇਲੇ ਵੀ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਆਬਾਦ ਬੁਲਟ ਜੋ ਕਿ ਮੈਕਸਿਮਮ ਲੀਡ ਆਈ ਸੀ, ਉਹ ਲੀਡ ਇੰਨੀ ਕੀ ਵਧਾ ਦੇਣੀ ਹੈਗੀ ਹੈ ਕਿ ਯਾਦ ਕਰਨ।
ਜਿੱਥੇ ਜਿੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਵਧੀਆ ਸਾਰਾ ਚੱਲ ਰਿਹਾ। jalandhar west ਮੇਰਾ ਪਰਿਵਾਰ ਆ, ਵਧੀਆ ਕੰਮ ਕਰਾਂਗੇ।
ਆਬਾਦ ਬੁਰੇ ਦਾ ਨਾਮ ਟੀਵੀ ਤੇ ਬੋਲੇ, ਆਬਾਦ ਬੁਰੇ ਚ ਅਰਥਨ ਕਰਾਈ ਕਾਂਗਰਸ ਵੀ ਕਿੰਨੇ ਆਬਾਦਪੁਰਾ ਵਾਸੀਆਂ ਨੇ ਟੀਮ ਨੇ ਜਿਹੜੇ ਦਿਨ ਰਾਤ ਸੇਵਾ ਕਰਦੇ ਪਏ।
ਮੈਡਮ, ਸਾਰੀ ਪਾਰਟੀਆਂ ਦੀ ਵੈਸਟ ਤੇ ਕਿਉਂ ਨਿਗਾਹ ਸਾਰੀ ਏਡੀ ਵੱਡੀ ਇਸ ਟਾਈਮ ਜਿਹੜੀ ਰੌਲਾ ਪਿਆ ਹੈ ਵੈਸਟ ਦੇ ਵਿੱਚ, ਕਿਵੇਂ ਦੇਖਦੇ ਹੋ ਉਹਨੂੰ? bhagwant mann ਵੀ ਇੱਥੇ ਆ ਗਏ, ਉਹਨਾਂ ਦੀ ਵਾਈਫ ਆ ਗਏ, ਸਾਰੇ ਇੱਥੇ, ਕਿਵੇਂ ਦੇਖਦੇ ਹੋ ਸਾਰਾ, ਕੀ ਮਾਹੌਲ ਬਣਿਆ ਹੈ ਇਸ ਟਾਈਮ?
ਮੈਂ ਨਾ ਇੱਕ ਛੋਟੀ ਜਿਹੀ ਗੱਲ ਵੀ ਕਹਿਣਾ ਚਾਹਾਂਗੀ।
ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਹਾਂ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ, ਇਹੀ ਸੋਚਦੇ ਹਾਂ, ਇਹੀ ਸੋਚਦੇ ਹਾਂ, ਪਰ ਨਹੀਂ, ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੀ। ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ।
ਇਹ ਨਹੀਂ ਸੋਚਣਾ ਅੱਜ ਗਰਮੀ ਹੈ, ਧੁੱਪ ਹੈ, ਵੋਟ ਪਾਉਣ ਨਹੀਂ ਜਾਣਾ।
ਹੁਣ ਫਿਰ ਇਸ ਇਲੈਕਸ਼ਨ 'ਚ ਲੋਕ ਇਹਨਾਂ ਨੂੰ ਨਕਾਰਨ ਜਾ ਰਹੇ ਆ।
ਇੱਕ ਵਾਰੀ ਨਾ ਜਲੰਧਰ ਚ ਅੱਗ ਲੱਗ ਗਈ ਤੇ ਸਾਰੇ ਜਿਹੜੇ ਤਮਾਸ਼ਾ ਦੇਖਣ ਲੱਗ ਪਏ, ਤੋਤੇ, ਪਸ਼ੂ ਪੰਛੀ, ਕੋਈ ਵੀ ਇਹ ਸੋਚ ਨਹੀਂ ਪਾ
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ, ਕੱਲ ਵੀ ਤੁਸੀਂ ਲੁਧਿਆਣੇ ਦੀ ਖਬਰ ਸੁਣੀ ਹੋਣੀ, ਉੱਥੇ ਸ਼ਿਵ ਸੈਨਾ ਦਾ ਜਿਹੜਾ ਕੋਈ ਆਗੂ ਸੀ, ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਦਾ ਉਹਦੇ ਉੱਤੇ ਵਾਰ ਕੀਤੇ ਗਏ, ਲਾਅ ਐਂਡ ਆਰਡਰ ਬੜਾ ਦੇਖ।
ਮੂੰਹੋਂ ਬੋਲਦੀ ਤਸਵੀਰ ਹੈ।
ਰਿਹਾ ਸੀ। ਇਹ ਉਹ ਸਾਰੇ ਦੇਖ ਰਹੇ ਸੀ ਹੋਇਆ ਕੀ ਹੈ।
ਕੱਲ੍ਹ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ, ਮੈਂ ਕੀ ਗੱਲ ਕਰਾਂ ਇਹਦੇ ਤੇ?
ਇੱਕ ਚਿੜੀ ਜਾਂਦੀ ਸੀ ਤਲਾਬ ਆਪਣੀ ਚੁੰਝ ਵਿੱਚ, ਜਿੰਨਾ ਕੁ ਉਹਦੇ ਚ ਪਾਣੀ ਆਉਂਦਾ ਸੀ ਨਾ।
ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ, ਬਹੁਤ ਪਰੇਸ਼ਾਨ ਨੇ ਲੋਕ।
ਸੋ ਤੁਹਾਨੂੰ ਸਾਰਿਆਂ ਨੂੰ
ਮੈਮ, ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਮੈਮ। ਮੈਮ,
ਸਤਿ ਸ਼੍ਰੀ ਅਕਾਲ।
ਇਹ ਗੱਲ ਆਪ ਤੇ ਜਿੱਥੇ ਜਿੱਥੇ
ਕਿਵੇਂ ਦਾ ਮਾਹੌਲ ਬਣ ਗਿਆ? ਲੱਗਦਾ ਕਿ ਇਸ ਵਾਰ ਮੋਰਚਾ ਮਾਰੂਗੇ?
ਬਿਲਕੁਲ ਲੱਗਦਾ।
ਵੈਸਟ ਹਲਕੇ ਵਿੱਚ ਤੁਹਾਡੇ ਕੋਈ ਵੀ ਗੱਲ, ਇੱਥੇ ਤਾਂ ਕਹਿਣ ਦੀ ਲੋੜ ਨਹੀਂ, ਪਰ ਵੈਸਟ ਵਿੱਚ ਜਿੱਥੇ ਜਿੱਥੇ ਰਹਿੰਦੇ ਸਾਰਿਆਂ ਨੂੰ ਇੱਕੋ ਗੱਲ
ਤੇ ਸੁਸ਼ੀਲ ਰਿੰਕੂ ਵਾਲੇ ਅਹ, ਸ਼ੀਤਲ ਰਾਗਣੀ ਪੈਂਡਰ ਲੈ ਘੁੰਮ ਰਹੇ, ਕਾਫੀ ਵਿਰੋਧ ਵੀ ਹੋਇਆ ਸੀ, ਕਿਵੇਂ ਦੇਖਦੇ ਹੋ?
ਬੈਟਰ ਹੈ ਉਹ ਆਪ ਦੱਸਣ ਤਾਂ, ਦੱਸਿਆ ਵੀ ਉਹਨਾਂ ਨੇ ਤੇ ਨੋ ਕਮੈਂਟਸ।
ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੀ ਤਰੱਕੀ ਕਰਾਣੀ ਹੈ।
ਤੇ ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਲੋਕਾਂ ਨੂੰ, ਅਸੀਂ ਸਰਵੇ ਵੀ ਕੀਤਾ ਸਾਰਾ, ਉਹ ਤੁਸੀਂ ਦੇਖੀ ਹੋਣੀ ਵੀਡੀਓ ਸਾਡੇ, ਕਿਵੇਂ ਦਾ ਇੱਕ ਨਰਕ ਭਰੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ ਹੋ?
ਤੇ ਜਿਸ ਤਰ੍ਹਾਂ ਚੰਨੀ ਸਾਹਿਬ ਇੱਕ ਲੱਖ ਛਿਹੱਤਰ ਹਜ਼ਾਰ ਦੀ ਵੋਟ ਮਿਲੀ ਸੀ ਔਰ ਵੈਸਟ ਹਲਕੇ ਤੋਂ ਵੀ ਚੰਨੀ ਸਾਹਿਬ ਜਿੱਤੇ ਸੀ
ਜੇ ਤੁਸੀਂ ਜਿੱਤ ਜਾਂਦੇ ਹੋ, ਕਿਵੇਂ ਦਾ ਉੱਥੇ ਮਾਹੌਲ ਬਣੂਗਾ?
ਨਹੀਂ, ਦੇਖੋ, ਅਸੀਂ ਤਾਂ ਮੈਂ ਤਾਂ ਪੱਚੀ ਸਾਲ ਤੋਂ ਸਾਡਾ ਪਰਿਵਾਰ ਸੇਵਾ ਦੇ ਵਿੱਚ ਹੈਗਾ ਔਰ ਕੋਸ਼ਿਸ਼ ਕਰੀਦੀ ਹੈ ਬੈਸਟ ਦੇਣ ਦੀ।
ਔਰ ਇਸ ਵੇਲੇ ਵੀ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਆਬਾਦ ਬੁਲਟ ਜੋ ਕਿ ਮੈਕਸਿਮਮ ਲੀਡ ਆਈ ਸੀ, ਉਹ ਲੀਡ ਇੰਨੀ ਕੀ ਵਧਾ ਦੇਣੀ ਹੈਗੀ ਹੈ ਕਿ ਯਾਦ ਕਰਨ।
ਜਿੱਥੇ ਜਿੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਵਧੀਆ ਸਾਰਾ ਚੱਲ ਰਿਹਾ। jalandhar west ਮੇਰਾ ਪਰਿਵਾਰ ਆ, ਵਧੀਆ ਕੰਮ ਕਰਾਂਗੇ।
ਆਬਾਦ ਬੁਰੇ ਦਾ ਨਾਮ ਟੀਵੀ ਤੇ ਬੋਲੇ, ਆਬਾਦ ਬੁਰੇ ਚ ਅਰਥਨ ਕਰਾਈ ਕਾਂਗਰਸ ਵੀ ਕਿੰਨੇ ਆਬਾਦਪੁਰਾ ਵਾਸੀਆਂ ਨੇ ਟੀਮ ਨੇ ਜਿਹੜੇ ਦਿਨ ਰਾਤ ਸੇਵਾ ਕਰਦੇ ਪਏ।
ਮੈਡਮ, ਸਾਰੀ ਪਾਰਟੀਆਂ ਦੀ ਵੈਸਟ ਤੇ ਕਿਉਂ ਨਿਗਾਹ ਸਾਰੀ ਏਡੀ ਵੱਡੀ ਇਸ ਟਾਈਮ ਜਿਹੜੀ ਰੌਲਾ ਪਿਆ ਹੈ ਵੈਸਟ ਦੇ ਵਿੱਚ, ਕਿਵੇਂ ਦੇਖਦੇ ਹੋ ਉਹਨੂੰ? bhagwant mann ਵੀ ਇੱਥੇ ਆ ਗਏ, ਉਹਨਾਂ ਦੀ ਵਾਈਫ ਆ ਗਏ, ਸਾਰੇ ਇੱਥੇ, ਕਿਵੇਂ ਦੇਖਦੇ ਹੋ ਸਾਰਾ, ਕੀ ਮਾਹੌਲ ਬਣਿਆ ਹੈ ਇਸ ਟਾਈਮ?
ਮੈਂ ਨਾ ਇੱਕ ਛੋਟੀ ਜਿਹੀ ਗੱਲ ਵੀ ਕਹਿਣਾ ਚਾਹਾਂਗੀ।
ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਹਾਂ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ, ਇਹੀ ਸੋਚਦੇ ਹਾਂ, ਇਹੀ ਸੋਚਦੇ ਆਪਾਂ ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੇ। ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਹੁਣ ਫਿਰ ਇਸ ਇਲੈਕਸ਼ਨ 'ਚ ਲੋਕ ਇਹਨਾਂ ਨੂੰ ਨਕਾਰਨ ਜਾ ਰਹੇ ਆ।
ਇਹ ਨਹੀਂ ਸੋਚਣਾ ਅੱਜ ਗਰਮੀ ਹੈ, ਧੁੱਪ ਹੈ, ਵੋਟ ਪਾਉਣ ਨਹੀਂ ਜਾਣਾ। ਇੱਕ ਵਾਰੀ ਨਾ ਜੰਗਲ 'ਚ ਅੱਗ ਲੱਗ ਗਈ ਤੇ ਸਾਰੇ ਜਿਹੜੇ ਤਮਾਸ਼ਾ ਦੇਖਣ ਲੱਗ ਪਏ, ਪਸ਼ੂ ਪੰਛੀ, ਕੋਈ ਵੀ ਇਹ ਸੋਚ ਨਹੀਂ ਪਾ
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ, ਕੱਲ ਵੀ ਤੁਸੀਂ ਲੁਧਿਆਣੇ ਦੀ ਖਬਰ ਸੁਣੀ ਹੋਣੀ, ਉੱਥੇ ਸ਼ਿਵ ਸੈਨਾ ਦਾ ਜਿਹੜਾ ਕੋਈ ਆਗੂ ਸੀ, ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਦਾ ਉਹਦੇ ਉੱਤੇ ਵਾਰ ਕੀਤੇ ਗਏ। ਲਾਅ ਐਂਡ ਆਰਡਰ ਬੜਾ ਦੇਖ
ਮੂੰਹੋਂ ਬੋਲਦੀ ਤਸਵੀਰ ਹੈ।
ਰਿਹਾ ਸੀ। ਇਹ ਉਹ ਸਾਰੇ ਦੇਖ ਰਹੇ ਸੀ ਹੋਇਆ ਕੀ ਹੈ।
ਕੱਲ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ।
ਇੱਕ ਚਿੜੀ ਜਾਂਦੀ ਸੀ ਤਲਾਬ, ਆਪਣੀ ਚੁੰਝ ਵਿੱਚ ਜਿੰਨਾ ਕੁ ਉਹਦੇ ਚ ਪਾਣੀ ਆਉਂਦਾ ਸੀ ਨਾ।
ਮੈਂ ਕੀ ਗੱਲ ਕਰਾਂ ਇਹਦੇ? ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ, ਬਹੁਤ ਪਰੇਸ਼ਾਨ ਨੇ ਲੋਕ। ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਆ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੇ।
ਇਹੀ ਸੋਚਦੇ ਇਹੀ ਸੋਚਦੇ ਆਪਾਂ ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ।
ਇਹ ਨਹੀਂ ਸੋਚਦੇ ਵੀ ਹੋਇਆ ਕੀ ਹੈ।
ਕੱਲ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ।
ਇੱਕ ਚਿੜੀ ਜਾਂਦੀ ਸੀ ਤਲਾਬ, ਆਪਣੀ ਚੁੰਝ ਵਿੱਚ।
ਮੈਂ ਕੀ ਗੱਲ ਕਰਾਂ ਇਹਦੇ? ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ।
ਸੋ ਤੁਹਾਨੂੰ ਸਾਰਿਆਂ ਨੂੰ
ਮੈਮ, ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਮੈਮ। ਮੈਮ,
ਸਤਿ ਸ਼੍ਰੀ ਅਕਾਲ।
ਇਹ ਗੱਲ ਆਪ ਤੇ ਜਿੱਥੇ ਜਿੱਥੇ
ਕਿਵੇਂ ਦਾ ਮਾਹੌਲ ਬਣ ਗਿਆ? ਲੱਗਦਾ ਕਿ ਇਸ ਵਾਰ ਮੋਰਚਾ ਮਾਰੂਗੇ?
ਬਿਲਕੁਲ ਲੱਗਦਾ।
ਵੈਸਟ ਹਲਕੇ ਵਿੱਚ ਤੁਹਾਡੇ ਕੋਈ ਵੀ ਰਿਲੇਟਿਵ, ਮੈਂ ਇੱਥੇ ਤਾਂ ਕਹਿਣ ਦੀ ਲੋੜ ਨਹੀਂ, ਪਰ ਵੈਸਟ ਵਿੱਚ ਜਿੱਥੇ ਜਿੱਥੇ ਰਹਿੰਦੇ ਸਾਰਿਆਂ ਨੂੰ ਇੱਕੋ ਗੱਲ
ਤੇ ਸੁਸ਼ੀਲ ਰਿੰਕੂ ਵਾਲੇ ਅਹ, ਸ਼ੀਤਲ ਰਾਗੜੀ ਪੈਂਡਰ ਲੈ ਘੁੰਮ ਰਹੇ, ਕਾਫੀ ਵਿਰੋਧ ਵੀ ਹੋ ਰਿਹਾ ਸੀ, ਕਿਵੇਂ ਦੇਖਦੇ ਹੋ?
ਬੈਟਰ ਹੈ ਉਹ ਆਪ ਦੱਸਣ ਤਾਂ, ਦੱਸਿਆ ਵੀ ਉਹਨਾਂ ਨੇ ਤੇ ਨੋ ਕਮੈਂਟਸ।
ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੀ ਤਰੱਕੀ ਕਰਾਣੀ ਹੈ।
ਤੇ ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਲੋਕਾਂ ਨੂੰ, ਅਸੀਂ ਸਰਵੇ ਵੀ ਕੀਤਾ ਸਾਰਾ, ਉਹ ਤੁਸੀਂ ਦੇਖੀ ਹੋਣੀ ਵੀਡੀਓ ਸਾਡੇ, ਕਿਵੇਂ ਦਾ ਇੱਕ ਨਰਕ ਭਰੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ।
ਤੇ ਜਿਸ ਤਰ੍ਹਾਂ ਚੰਨੀ ਸਾਹਿਬ ਇੱਕ ਲੱਖ ਛੱਤਰ ਹਜ਼ਾਰ ਦੀ ਵੋਟ ਮਿਲੀ ਸੀ ਔਰ ਵੈਸਟ ਹਲਕੇ ਤੋਂ ਵੀ ਚੰਨੀ ਸਾਹਿਬ ਜਿੱਤੇ ਸੀ।
ਜੇ ਤੁਸੀਂ ਜਿੱਤ ਜਾਂਦੇ ਹੋ, ਕਿਵੇਂ ਦਾ ਉੱਥੇ ਮਾਹੌਲ ਬਣੂਗਾ?
ਨਹੀਂ, ਦੇਖੋ, ਅਸੀਂ ਤਾਂ ਮੈਂ ਤਾਂ ਪੱਚੀ ਸਾਲ ਤੋਂ ਸਾਡਾ ਪਰਿਵਾਰ ਸੇਵਾ ਦੇ ਵਿੱਚ ਹੈਗਾ ਔਰ ਕੋਸ਼ਿਸ਼ ਕਰੀਦੀ ਹੈ ਬੈਸਟ ਦੇਣ ਦੀ।
ਔਰ ਇਸ ਵੇਲੇ ਵੀ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਆਬਾਦਪੁਰੇ ਚੋਂ ਮੈਕਸਿਮਮ ਲੀਡ ਆਈ ਸੀ, ਉਹ ਲੀਡ ਇੰਨੀ ਕੀ ਵਧਾ ਦੇਣੀ ਹੈਗੀ ਹੈ ਕਿ ਯਾਦ ਕਰਨ।
ਜਿੱਥੇ ਜਿੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਵਧੀਆ ਸਾਰਾ ਚੱਲ ਰਿਹਾ। jalandhar west ਮੇਰਾ ਪਰਿਵਾਰ ਆ, ਵਧੀਆ ਕੰਮ ਕਰਾਂਗੇ।
ਆਬਾਦਪੁਰੇ ਦਾ ਨਾਮ ਟੀਵੀ ਤੇ ਬੋਲੇ, ਆਬਾਦਪੁਰੇ ਚ ਧੰਨ ਕਰਾਈ ਕਾਂਗਰਸ ਵੀ ਕਿੰਨੇ ਆਬਾਦਪੁਰਾ ਵਾਸੀਆਂ ਨੇ ਔਰ ਟੀਮ ਨੇ ਜਿਹੜੇ ਦਿਨ ਰਾਤ ਸੇਵਾ ਕਰਦੇ ਪਏ।
ਮੈਡਮ, ਸਾਰੀ ਪਾਰਟੀਆਂ ਦੀ ਵੈਸਟ ਤੇ ਕਿਉਂ ਨਿਗਾਹ ਸਾਰੀ ਏਡੀ ਵੱਡੀ ਇਸ ਟਾਈਮ ਜਿਹੜੀ ਰੌਲਾ ਪਿਆ ਹੈ ਵੈਸਟ ਦੇ ਵਿੱਚ, ਕਿਵੇਂ ਦੇਖਦੇ ਹੋ ਉਹਨੂੰ? ਭਗਵੰਤ ਮਾਨ ਵੀ ਇੱਥੇ ਆ ਗਏ, ਉਹਨਾਂ ਦੀ ਵਾਈਫ ਆ ਗਏ, ਸਾਰੇ ਇੱਥੇ, ਕਿਵੇਂ ਦੇਖਦੇ ਹੋ ਸਾਰਾ ਕੀ ਮਾਹੌਲ ਬਣਿਆ ਇਸ ਟਾਈਮ?
ਮੈਂ ਨਾ ਇੱਕ ਛੋਟੀ ਜਿਹੀ ਗੱਲ ਵੀ ਕਹਿਣਾ ਚਾਹਾਂਗੀ।
ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਆ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੇ।
ਇਹੀ ਸੋਚਦੇ ਇਹੀ ਸੋਚਦੇ ਆਪਾਂ ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਹੁਣ ਫਿਰ ਇਸ ਇਲੈਕਸ਼ਨ 'ਚ ਲੋਕ ਇਹਨਾਂ ਨੂੰ ਨਕਾਰਨ ਜਾ ਰਹੇ ਆ।
ਇਹ ਨਹੀਂ ਸੋਚਣਾ ਅੱਜ ਗਰਮੀ ਹੈ, ਧੁੱਪ ਹੈ, ਵੋਟ ਪਾਉਣ ਨਹੀਂ ਜਾਣਾ। ਇੱਕ ਵਾਰੀ ਨਾ ਜੰਗਲ 'ਚ ਅੱਗ ਲੱਗ ਗਈ ਤੇ ਸਾਰੇ ਜਿਹੜੇ ਤਮਾਸ਼ਾ ਦੇਖਣ ਲੱਗ ਪਏ, ਪਸ਼ੂ ਪੰਛੀ, ਕੋਈ ਵੀ ਇਹ ਸੋਚ ਨਹੀਂ ਪਾ
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ, ਕੱਲ ਵੀ ਤੁਸੀਂ ਲੁਧਿਆਣੇ ਦੀ ਖਬਰ ਸੁਣੀ ਹੋਣੀ, ਉੱਥੇ ਸ਼ਿਵ ਸੈਨਾ ਦਾ ਜਿਹੜਾ ਕੋਈ ਆਗੂ ਸੀ, ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਦਾ ਉਹਦੇ ਉੱਤੇ ਵਾਰ ਕੀਤੇ ਗਏ। ਲਾਅ ਐਂਡ ਆਰਡਰ ਬੜਾ ਦੇਖ।
ਮੂੰਹੋਂ ਬੋਲਦੀ ਤਸਵੀਰ ਹੈ।
ਰਿਹਾ ਸੀ। ਇਹ ਉਹ ਸਾਰੇ ਦੇਖ ਰਹੇ ਸੀ ਹੋਇਆ ਕੀ ਹੈ।
ਕੱਲ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ।
ਇੱਕ ਚਿੜੀ ਜਾਂਦੀ ਸੀ ਤਲਾਬ, ਆਪਣੀ ਚੁੰਝ ਵਿੱਚ ਜਿੰਨਾ ਕੁ ਉਹਦੇ ਚ ਪਾਣੀ ਆਉਂਦਾ ਸੀ ਨਾ।
ਮੈਂ ਕੀ ਗੱਲ ਕਰਾਂ ਇਹਦੇ? ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ, ਬਹੁਤ ਪਰੇਸ਼ਾਨ ਨੇ ਲੋਕ।
ਸੋ ਤੁਹਾਨੂੰ ਸਾਰਿਆਂ ਨੂੰ
ਮੈਮ, ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਮੈਮ। ਮੈਮ,
ਸਤਿ ਸ਼੍ਰੀ ਅਕਾਲ।
ਇਹ ਗੱਲ ਆਪ ਤੇ ਜਿੱਥੇ ਜਿੱਥੇ
ਕਿਵੇਂ ਦਾ ਮਾਹੌਲ ਬਣ ਗਿਆ? ਲੱਗਦਾ ਕਿ ਇਸ ਵਾਰ ਮੋਰਚਾ ਮਾਰੂਗੇ?
ਬਿਲਕੁਲ ਲੱਗਦਾ।
ਵੈਸਟ ਹਲਕੇ ਵਿੱਚ ਤੁਹਾਡੇ ਕੋਈ ਵੀ ਰਿਲੇਟਿਵ, ਮੈਂ ਇੱਥੇ ਤਾਂ ਕਹਿਣ ਦੀ ਲੋੜ ਨਹੀਂ, ਪਰ ਵੈਸਟ ਵਿੱਚ ਜਿੱਥੇ ਜਿੱਥੇ ਰਹਿੰਦੇ ਸਾਰਿਆਂ ਨੂੰ ਇੱਕੋ ਗੱਲ
ਤੇ ਸੁਸ਼ੀਲ ਰਿੰਕੂ ਵਾਲੇ ਅਹ, ਸ਼ੀਤਲ ਰਾਗੜੀ ਪੈਂਡਰ ਲੈ ਘੁੰਮ ਰਹੇ, ਕਾਫੀ ਵਿਰੋਧ ਵੀ ਹੋ ਰਿਹਾ ਸੀ, ਕਿਵੇਂ ਦੇਖਦੇ ਹੋ?
ਬੈਟਰ ਹੈ ਉਹ ਆਪ ਦੱਸਣ ਤਾਂ, ਦੱਸਿਆ ਵੀ ਉਹਨਾਂ ਨੇ ਤੇ ਨੋ ਕਮੈਂਟਸ।
ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੀ ਤਰੱਕੀ ਕਰਾਣੀ ਹੈ।
ਤੇ ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਲੋਕਾਂ ਨੂੰ, ਅਸੀਂ ਸਰਵੇ ਵੀ ਕੀਤਾ ਸਾਰਾ, ਉਹ ਤੁਸੀਂ ਦੇਖੀ ਹੋਣੀ ਵੀਡੀਓ ਸਾਡੇ, ਕਿਵੇਂ ਦਾ ਇੱਕ ਨਰਕ ਭਰੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ।
ਤੇ ਜਿਸ ਤਰ੍ਹਾਂ ਚੰਨੀ ਸਾਹਿਬ ਇੱਕ ਲੱਖ ਛੱਤਰ ਹਜ਼ਾਰ ਦੀ ਵੋਟ ਮਿਲੀ ਸੀ ਔਰ ਵੈਸਟ ਹਲਕੇ ਤੋਂ ਵੀ ਚੰਨੀ ਸਾਹਿਬ।
ਜੇ ਤੁਸੀਂ ਜਿੱਤ ਜਾਂਦੇ ਹੋ, ਕਿਵੇਂ ਦਾ ਉੱਥੇ ਮਾਹੌਲ ਬਣੂਗਾ?
ਜਿੱਤੇ ਸੀ ਔਰ ਇਸ ਵੇਲੇ ਵੀ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਆਬਾਦਪੁਰੇ ਚ ਉੱਥੇ ਮੈਕਸਿਮਮ ਲੀਡ ਆਈ ਸੀ, ਉਹ ਲੀਡ ਇੰਨੀ ਸੀ ਵਧਾ ਦੇਣੀ ਹੈਗੀ ਹੈ ਕਿ ਯਾਦ ਕਰਨ।
ਨਹੀਂ ਦੇਖੋ, ਅਸੀਂ ਤਾਂ ਮੈਂ ਤਾਂ ਪੱਚੀ ਸਾਲ ਤੋਂ ਸਾਡਾ ਪਰਿਵਾਰ ਸੇਵਾ ਦੇ ਵਿੱਚ ਹੈਗਾ ਔਰ ਕੋਸ਼ਿਸ਼ ਕਰੀਦੀ ਹੈ ਬੈਸਟ ਦੇਣ ਦੀ। ਜਿੱਥੇ ਜਿੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਵਧੀਆ ਸਾਰਾ ਚੱਲ ਰਿਹਾ। jalandhar west ਮੇਰਾ ਪਰਿਵਾਰ ਆ, ਵਧੀਆ ਕੰਮ ਕਰਾਂਗੇ।
ਆਬਾਦਪੁਰੇ ਦਾ ਟੀਵੀ ਤੇ ਬੋਲੇ ਆਬਾਦਪੁਰੇ ਚ ਅਰਦਨ ਕਰਾਈ ਕਾਂਗਰਸ ਵੀ ਕਿੰਨੇ ਆਬਾਦਪੁਰਾ ਵਾਸੀਆਂ ਨੇ ਟੀਮ ਨੇ ਜਿਹੜੇ ਦਿਨ ਰਾਤ ਸੇਵਾ ਕਰਦੇ ਪਏ।
ਮੈਡਮ, ਸਾਰੀ ਪਾਰਟੀਆਂ ਦੀ ਵੈਸਟ ਤੇ ਕਿਉਂ ਨਿਗਾਹ ਸਾਰੀ? ਏਡੀ ਵੱਡੀ ਇਸ ਟਾਈਮ ਜਿਹੜੀ ਰੌਲਾ ਪਿਆ ਹੈ ਵੈਸਟ ਦੇ ਵਿੱਚ, ਕਿਵੇਂ ਦੇਖਦੇ ਹੋ ਉਹਨੂੰ? bhagwant mann ਵੀ ਇੱਥੇ ਆ ਗਏ, ਉਹਨਾਂ ਦੀ ਵਾਈਫ ਆ ਗਏ, ਸਾਰੇ ਇੱਥੇ, ਕਿਵੇਂ ਦੇਖਦੇ ਹੋ ਸਾਰਾ?
ਮੈਂ ਨਾ ਇੱਕ ਛੋਟੀ ਜਿਹੀ ਗੱਲ ਵੀ ਕਹਿਣਾ ਚਾਹਾਂਗੀ।
ਕੀ ਮਾਹੌਲ ਬਣਿਆ ਹੈ ਇਸ ਟਾਈਮ?
ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਆ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ, ਇਹੀ ਸੋਚਦੇ ਹਾਂ, ਇਹੀ ਸੋਚਦੇ ਹਾਂ, ਪਰ ਨਹੀਂ, ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੀ। ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਹੁਣ ਫਿਰ ਇਸ ਇਲੈਕਸ਼ਨ 'ਚ ਲੋਕ ਇਹਨਾਂ ਨੂੰ ਨਕਾਰਨ ਜਾ ਰਹੇ।
ਇਹ ਨਹੀਂ ਸੋਚਣਾ ਅੱਜ ਗਰਮੀ ਹੈ, ਧੁੱਪ ਹੈ, ਵੋਟ ਪਾਉਣ ਨਹੀਂ ਜਾਣਾ। ਇੱਕ ਵਾਰੀ ਨਾ ਜੰਗਲ 'ਚ ਅੱਗ ਲੱਗ ਗਈ ਤੇ ਸਾਰੇ ਜਿਹੜੇ ਤਮਾਸ਼ਾ ਦੇਖਣ ਲੱਗ ਪਏ, ਪਸ਼ੂ ਪੰਛੀ, ਕੋਈ ਵੀ ਇਹ ਸੋਚ ਨਹੀਂ ਪਾ
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ, ਕੱਲ ਵੀ ਤੁਸੀਂ ਲੁਧਿਆਣੇ ਦੀ ਖਬਰ ਸੁਣੀ ਹੋਣੀ, ਉੱਥੇ ਸ਼ਿਵ ਸੈਨਾ ਦਾ ਜਿਹੜਾ ਕੋਈ ਆਗੂ ਸੀ, ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਦਾ ਉਹਦੇ ਉੱਤੇ ਵਾਰ ਕੀਤੇ ਗਏ। ਲਾਅ ਐਂਡ ਆਰਡਰ ਬੜਾ ਦੇਖਦੇ।
ਮੂੰਹੋਂ ਬੋਲਦੀ ਤਸਵੀਰ ਹੈ।
ਰਿਹਾ ਸੀ। ਇਹ ਉਹ ਸਾਰੇ ਦੇਖ ਰਹੇ ਸੀ ਹੋਇਆ ਕੀ ਹੈ।
ਕੱਲ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ।
ਇੱਕ ਚਿੜੀ ਜਾਂਦੀ ਸੀ ਤਲਾਬ, ਆਪਣੀ ਚੁੰਝ ਵਿੱਚ ਜਿੰਨਾ ਕੁ ਉਹਦੇ ਚ ਪਾਣੀ ਆਉਂਦਾ ਸੀ ਨਾ।
ਮੈਂ ਕੀ ਗੱਲ ਕਰਾਂ ਇਹਦੇ ਤੇ? ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ, ਬਹੁਤ ਪਰੇਸ਼ਾਨ ਨੇ ਲੋਕ। ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਆ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ, ਇਹੀ ਸੋਚਦੇ ਹਾਂ, ਇਹੀ ਸੋਚਦੇ ਹਾਂ, ਪਰ ਨਹੀਂ, ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੀ। ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ।
ਇਹ ਨਹੀਂ ਸੋਚਦੇ ਸੀ ਹੋਇਆ ਕੀ ਹੈ।
ਕੱਲ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ।
ਇੱਕ ਚਿੜੀ ਜਾਂਦੀ ਸੀ ਤਲਾਬ ਆਪਣੀ ਚੁੰਝ ਵਿੱਚ।
ਮੈਂ ਕੀ ਗੱਲ ਕਰਾਂ ਇਹਦੇ ਤੇ? ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ।
ਸੋ ਤੁਹਾਨੂੰ ਸਾਰਿਆਂ ਨੂੰ
ਮੈਮ, ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਮੈਮ। ਮੈਮ,
ਸਤਿ ਸ਼੍ਰੀ ਅਕਾਲ।
ਇਹ ਗੱਲ ਆਪ ਤੇ ਜਿੱਥੇ ਜਿੱਥੇ
ਕਿਵੇਂ ਦਾ ਮਾਹੌਲ ਬਣ ਗਿਆ? ਲੱਗਦਾ ਕਿ ਇਸ ਵਾਰ ਮੋਰਚਾ ਮਾਰੂਗੇ?
ਬਿਲਕੁਲ ਲੱਗਦਾ।
ਵੈਸਟ ਹਲਕੇ ਵਿੱਚ ਤੁਹਾਡੇ ਕੋਈ ਵੀ ਗੱਲ, ਇੱਥੇ ਤਾਂ ਕਹਿਣ ਦੀ ਲੋੜ ਨਹੀਂ, ਪਰ ਵੈਸਟ ਵਿੱਚ ਜਿੱਥੇ ਜਿੱਥੇ ਰਹਿੰਦੇ ਸਾਰਿਆਂ ਨੂੰ ਇੱਕੋ ਗੱਲ
ਤੇ ਸੁਸ਼ੀਲ ਰਿੰਕੂ ਵਾਲੇ ਅਹ, ਸ਼ੀਤਲ ਰਾਗੜੀ ਪੈਂਡਰ ਲੈ ਘੁੰਮ ਰਹੇ, ਕਾਫੀ ਵਿਰੋਧ ਵੀ ਹੋਇਆ ਸੀ, ਕਿਵੇਂ ਦੇਖਦੇ ਹੋ?
ਬੈਟਰ ਹੈ ਉਹ ਆਪ ਦੱਸਣ ਤਾਂ ਦੱਸਿਆ ਵੀ ਉਹਨਾਂ ਨੇ ਤੇ ਨੋ ਕਮੈਂਟਸ।
ਕਹੀਏ, ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੀ ਤਰੱਕੀ ਕਰਾਣੀ ਹੈ।
ਤੇ ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਲੋਕਾਂ ਨੂੰ, ਅਸੀਂ ਸਰਵੇ ਵੀ ਕੀਤਾ ਸਾਰਾ, ਉਹ ਤੁਸੀਂ ਦੇਖੀ ਹੋਣੀ ਵੀਡੀਓ ਸਾਡੇ, ਕਿਵੇਂ ਦਾ ਇੱਕ ਨਰਕ ਭਰੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ।
ਤੇ ਜਿਸ ਤਰ੍ਹਾਂ ਚੰਨੀ ਸਾਹਿਬ ਇੱਕ ਲੱਖ ਛਿਹੱਤਰ ਹਜ਼ਾਰ ਦੀ ਵੋਟ ਮਿਲੀ ਸੀ ਔਰ ਵੈਸਟ ਹਲਕੇ ਤੋਂ ਵੀ ਚੰਨੀ ਸਾਹਿਬ ਜਿੱਤੇ ਸੀ
ਜੇ ਤੁਸੀਂ ਜਿੱਤ ਜਾਂਦੇ ਹੋ, ਕਿਵੇਂ ਦਾ ਉੱਥੇ ਮਾਹੌਲ ਬਣੂਗਾ?
ਨਹੀਂ ਦੇਖੋ, ਅਸੀਂ ਤਾਂ ਮੈਂ ਤਾਂ ਪੱਚੀ ਸਾਲ ਤੋਂ ਸਾਡਾ ਪਰਿਵਾਰ ਸੇਵਾ ਦੇ ਵਿੱਚ ਹੈਗਾ ਔਰ ਕੋਸ਼ਿਸ਼ ਕਰੀਦੀ ਹੈ ਬੈਸਟ ਦੇਣ ਦੀ।
ਔਰ ਇਸ ਵੇਲੇ ਵੀ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਆਬਾਦਪੁਰੇ ਚ ਉੱਥੇ ਮੈਕਸਿਮਮ ਲੀਡ ਆਈ ਸੀ, ਉਹ ਲੀਡ ਇੰਨੀ ਸੀ ਵਧਾ ਦੇਣੀ ਹੈਗੀ ਹੈ ਕਿ ਯਾਦ ਕਰਨ।
ਜਿੱਥੇ ਜਿੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਵਧੀਆ ਸਾਰਾ ਚੱਲ ਰਿਹਾ। jalandhar west ਮੇਰਾ ਪਰਿਵਾਰ ਆ, ਵਧੀਆ ਕੰਮ ਕਰਾਂਗੇ।
ਆਬਾਦਪੁਰੇ ਦਾ ਟੀਵੀ ਤੇ ਬੋਲੇ ਆਬਾਦਪੁਰੇ ਚ ਅਰਦਨ ਕਰਾਈ ਕਾਂਗਰਸ ਵੀ ਕਿੰਨੇ ਆਬਾਦਪੁਰਾ ਵਾਸੀਆਂ ਨੇ ਟੀਮ ਨੇ ਜਿਹੜੇ ਦਿਨ ਰਾਤ ਸੇਵਾ ਕਰਦੇ ਪਏ।
ਮੈਡਮ, ਸਾਰੀ ਪਾਰਟੀਆਂ ਦੀ ਵੈਸਟ ਤੇ ਕਿਉਂ ਨਿਗਾਹ ਸਾਰੀ? ਏਡੀ ਵੱਡੀ ਇਸ ਟਾਈਮ ਜਿਹੜੀ ਰੌਲਾ ਪਿਆ ਹੈ ਵੈਸਟ ਦੇ ਵਿੱਚ, ਕਿਵੇਂ ਦੇਖਦੇ ਹੋ ਉਹਨੂੰ? bhagwant mann ਵੀ ਇੱਥੇ ਆ ਗਏ, ਉਹਨਾਂ ਦੀ ਵਾਈਫ ਆ ਗਏ, ਸਾਰੇ ਇੱਥੇ, ਕਿਵੇਂ ਦੇਖਦੇ ਹੋ ਸਾਰਾ?
ਮੈਂ ਨਾ ਇੱਕ ਛੋਟੀ ਜਿਹੀ ਗੱਲ ਵੀ ਕਹਿਣਾ ਚਾਹਾਂਗੀ।
ਕੀ ਮਾਹੌਲ ਬਣਿਆ ਹੈ ਇਸ ਟਾਈਮ?
ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਆ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ, ਇਹੀ ਸੋਚਦੇ ਹਾਂ, ਇਹੀ ਸੋਚਦੇ ਹਾਂ, ਪਰ ਨਹੀਂ, ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੀ। ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਹੁਣ ਫਿਰ ਇਸ ਇਲੈਕਸ਼ਨ 'ਚ ਲੋਕ ਇਹਨਾਂ ਨੂੰ ਨਕਾਰਨ ਜਾ ਰਹੇ।
ਇਹ ਨਹੀਂ ਸੋਚਣਾ ਅੱਜ ਗਰਮੀ ਹੈ, ਧੁੱਪ ਹੈ, ਵੋਟ ਪਾਉਣ ਨਹੀਂ ਜਾਣਾ। ਇੱਕ ਵਾਰੀ ਨਾ ਜੰਗਲ 'ਚ ਅੱਗ ਲੱਗ ਗਈ ਤੇ ਸਾਰੇ ਜਿਹੜੇ ਤਮਾਸ਼ਾ ਦੇਖਣ ਲੱਗ ਪਏ, ਪਸ਼ੂ ਪੰਛੀ, ਕੋਈ ਵੀ ਇਹ ਸੋਚ ਨਹੀਂ ਪਾ
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ, ਕੱਲ ਵੀ ਤੁਸੀਂ ਲੁਧਿਆਣੇ ਦੀ ਖਬਰ ਸੁਣੀ ਹੋਣੀ, ਉੱਥੇ ਸ਼ਿਵ ਸੈਨਾ ਦਾ ਜਿਹੜਾ ਕੋਈ ਆਗੂ ਸੀ, ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਦਾ ਉਹਦੇ ਉੱਤੇ ਵਾਰ ਕੀਤੇ ਗਏ। ਲਾਅ ਐਂਡ ਆਰਡਰ ਬੜਾ ਦੇਖਦੇ।
ਮੂੰਹੋਂ ਬੋਲਦੀ ਤਸਵੀਰ ਹੈ।
ਰਿਹਾ ਸੀ ਇਹ, ਉਹ ਸਾਰੇ ਦੇਖ ਰਹੇ ਸੀ ਹੋਇਆ ਕੀ ਹੈ।
ਕੱਲ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ।
ਇੱਕ ਚਿੜੀ ਜਾਂਦੀ ਸੀ ਤਲਾਬ 'ਚ, ਆਪਣੀ ਚੁੰਝ ਵਿੱਚ ਜਿੰਨਾ ਕੁ ਉਹਦੇ ਚ ਪਾਣੀ ਆਉਂਦਾ ਸੀ ਨਾ।
ਮੈਂ ਕੀ ਗੱਲ ਕਰਾਂ ਇਹਦੇ 'ਤੇ? ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ, ਬਹੁਤ ਪਰੇਸ਼ਾਨ ਨੇ ਲੋਕ।
ਸੋ ਤੁਹਾਨੂੰ ਸਾਰਿਆਂ ਨੂੰ
ਮੈਮ, ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਮੈਮ। ਮੈਮ,
ਸਤਿ ਸ਼੍ਰੀ ਅਕਾਲ।
ਇਹ ਗੱਲ ਆਪ ਤੇ ਜਿੱਥੇ ਜਿੱਥੇ
ਕਿਵੇਂ ਦਾ ਮਾਹੌਲ ਬਣ ਗਿਆ? ਲੱਗਦਾ ਕਿ ਇਸ ਵਾਰ ਮੋਰਚਾ ਮਾਰੂਗੇ?
ਬਿਲਕੁਲ ਲੱਗਦਾ।
ਵੈਸਟ ਹਲਕੇ ਵਿੱਚ ਤੁਹਾਡੇ ਕੋਈ ਵੀ ਰਿਲੇਟਿਵ, ਇੱਥੇ ਤਾਂ ਕਹਿਣ ਦੀ ਲੋੜ ਨਹੀਂ, ਪਰ ਵੈਸਟ ਵਿੱਚ ਜਿੱਥੇ ਜਿੱਥੇ ਰਹਿੰਦੇ ਸਾਰਿਆਂ ਨੂੰ ਇੱਕੋ ਗੱਲ
ਤੇ ਸੁਸ਼ੀਲ ਰਿੰਕੂ ਵਾਲੇ ਅਹ, ਸ਼ੀਤਲ ਰਾਗਣੀ ਪੈਂਡਰ ਲੈ ਘੁੰਮ ਰਹੇ, ਕਾਫੀ ਵਿਰੋਧ ਵੀ ਹੋਇਆ ਸੀ, ਕਿਵੇਂ ਦੇਖਦੇ ਹੋ?
ਬੈਟਰ ਹੈ ਉਹ ਆਪ ਦੱਸਣ, ਤਾਂ ਦੱਸਿਆ ਵੀ ਉਹਨਾਂ ਨੇ ਤੇ ਨੋ ਕਮੈਂਟਸ।
ਕਹੀ, ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੀ ਤਰੱਕੀ ਕਰਾਣੀ ਹੈ।
ਤੇ ਮੈਮ, ਵੈਸਟ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਲੋਕਾਂ ਨੂੰ, ਅਸੀਂ ਸਰਵੇ ਵੀ ਕੀਤਾ ਸਾਰਾ, ਉਹ ਤੁਸੀਂ ਦੇਖੀ ਹੋਣੀ ਵੀਡੀਓ ਸਾਡੇ, ਕਿਵੇਂ ਦਾ ਇੱਕ ਨਰਕ ਭਰੀ ਜ਼ਿੰਦਗੀ ਉੱਥੇ ਬਤੀਤ ਕਰ ਰਹੇ।
ਤੇ ਜਿਸ ਤਰ੍ਹਾਂ ਚੰਨੀ ਸਾਹਿਬ ਇੱਕ ਲੱਖ ਛਿਹੱਤਰ ਹਜ਼ਾਰ ਦੀ ਵੋਟ ਮਿਲੀ ਸੀ ਔਰ ਵੈਸਟ ਹਲਕੇ ਤੋਂ ਵੀ ਚੰਨੀ ਸਾਹਿਬ ਜਿੱਤੇ ਸੀ।
ਜੇ ਤੁਸੀਂ ਜਿੱਤ ਜਾਂਦੇ ਹੋ, ਕਿਵੇਂ ਦਾ ਉੱਥੇ ਮਾਹੌਲ ਬਣੂਗਾ?
ਨਹੀਂ, ਦੇਖੋ, ਅਸੀਂ ਤਾਂ ਮੈਂ ਤਾਂ ਪੱਚੀ ਸਾਲ ਤੋਂ ਸਾਡਾ ਪਰਿਵਾਰ ਸੇਵਾ ਦੇ ਵਿੱਚ ਹੈਗਾ ਔਰ ਕੋਸ਼ਿਸ਼ ਕਰੀਦੀ ਹੈ ਬੈਸਟ ਦੇਣ ਦੀ, ਜਿੱਥੇ ਜਿੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਵਧੀਆ ਸਾਰਾ ਚੱਲ ਰਿਹਾ।
ਔਰ ਇਸ ਵੇਲੇ ਵੀ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਆਬਾਦਪੁਰੇ ਚੋਂ ਕਿ ਮੈਕਸਿਮਮ ਲੀਡ ਆਈ ਸੀ, ਉਹ ਲੀਡ ਇੰਨੀ ਕੀ ਵਧਾ ਦੇਣੀ ਹੈਗੀ ਹੈ ਕਿ ਯਾਦ ਕਰਨ।
jalandhar west ਮੇਰਾ ਪਰਿਵਾਰ ਆ, ਵਧੀਆ ਕੰਮ ਕਰਾਂਗੇ।
ਆਬਾਦਪੁਰੇ ਦਾ ਨਾਮ ਟੀਵੀ ਤੇ ਬੋਲੇ, ਆਬਾਦਪੁਰੇ ਚ ਹਰਦਮ ਕਰਾਈ ਕਾਂਗਰਸ ਵੀ ਕਿੰਨੇ ਆਬਾਦਪੁਰਾ ਵਾਸੀਆਂ ਦੇ ਟੀਮ ਨੇ ਜਿਹੜੇ ਦਿਨ ਰਾਤ ਸੇਵਾ ਕਰਦੇ ਪਏ।
ਮੈਡਮ, ਸਾਰੀ ਪਾਰਟੀਆਂ ਦੀ ਵੈਸਟ ਤੇ ਕਿਉਂ ਨਿਗਾਹ ਸਾਰੀ? ਏਡੀ ਵੱਡੀ ਇਸ ਟਾਈਮ ਜਿਹੜੀ ਰੌਲਾ ਪਿਆ ਹੈ ਵੈਸਟ ਦੇ ਵਿੱਚ, ਕਿਵੇਂ ਦੇਖਦੇ ਹੋ ਉਹਨੂੰ? bhagwant mann ਵੀ ਇੱਥੇ ਆ ਗਏ, ਉਹਨਾਂ ਦੀ ਵਾਈਫ ਆ ਗਏ, ਸਾਰੇ ਇੱਥੇ, ਕਿਵੇਂ ਦੇਖਦੇ ਹੋ ਸਾਰਾ, ਕੀ ਮਾਹੌਲ ਬਣਿਆ ਹੈ ਇਸ ਟਾਈਮ?
ਮੈਂ ਨਾ ਇੱਕ ਛੋਟੀ ਜਿਹੀ ਗੱਲ ਵੀ ਕਹਿਣਾ ਚਾਹਾਂਗੀ।
ਦੇਖੋ, ਇਹ ਹੈ ਤਾਂ ਇੱਕ ਛੋਟਾ ਜਿਹਾ ਇਲੈਕਸ਼ਨ ਸੀ, ਪਰ ਇਹ ਭਗਵੰਤ ਮਾਨ ਸਰਕਾਰ ਨੇ ਇਹਨੂੰ ਯੁੱਧ ਬਣਾ ਕੇ ਰੱਖ ਦਿੱਤਾ।
ਅਸੀਂ ਲੋਕ ਸੋਚਦੇ ਆ ਕਿ ਸਾਡਾ ਕੀ ਕਿਰਦਾਰ, ਮਤਲਬ ਇਲੈਕਸ਼ਨ ਵਿੱਚ ਸਵਾਏ ਵੋਟ ਪਾਉਣ, ਇਹੀ ਸੋਚਦੇ ਆ, ਇਹੀ ਸੋਚਦੇ ਆ, ਪਰ ਨਹੀਂ, ਹਰ ਇੱਕ ਚੀਜ਼ ਦੀ ਵੈਲਿਊ, ਹਰ ਇੱਕ ਚੀਜ਼ ਦੀ।
ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨਾ, ਉਹ ਉਹਨਾਂ ਨੂੰ ਇੱਥੇ ਖਿੱਚ ਕੇ ਲਿਆਉਣੀ। ਇਹਨਾਂ ਨੂੰ ਦਿਖਦਾ ਹੈ ਕਿ ਲੋਕ ਸਾਡੇ ਨਾਲ ਨਹੀਂ। ਪਿਛਲੀ ਇਲੈਕਸ਼ਨ 'ਚ ਵੀ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਹੁਣ ਫਿਰ ਇਸ ਇਲੈਕਸ਼ਨ 'ਚ ਲੋਕ ਇਹਨਾਂ ਨੂੰ ਨਕਾਰਨ ਜਾ ਰਹੇ।
ਇਹ ਨਹੀਂ ਸੋਚਣਾ ਅੱਜ ਗਰਮੀ ਹੈ, ਧੁੱਪ ਹੈ, ਵੋਟ ਪਾਉਣ ਨਹੀਂ ਜਾਣਾ। ਇੱਕ ਵਾਰੀ ਨਾ ਜੰਗਲ 'ਚ ਅੱਗ ਲੱਗ ਗਈ ਤੇ ਸਾਰੇ ਜਿਹੜੇ ਤਮਾਸ਼ਾ ਦੇਖਣ ਲੱਗ ਪਏ, ਤੇ ਪਸ਼ੂ ਪੰਛੀ, ਕੋਈ ਵੀ ਇਹ ਸੋਚ ਨਹੀਂ ਪਾ
ਮੈਮ, ਲਾਅ ਐਂਡ ਆਰਡਰ ਦੀ ਗੱਲ ਕਰਦੇ, ਕੱਲ ਵੀ ਤੁਸੀਂ ਲੁਧਿਆਣੇ ਦੀ ਖਬਰ ਸੁਣੀ ਹੋਣੀ, ਉੱਥੇ ਸ਼ਿਵ ਸੈਨਾ ਦਾ ਜਿਹੜਾ ਕੋਈ ਆਗੂ ਸੀ, ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਦਾ ਉਹਦੇ ਉੱਤੇ ਵਾਰ ਕੀਤੇ ਗਏ, ਲਾਅ ਐਂਡ ਆਰਡਰ ਬੜਾ ਦੇਖ।
ਮੂੰਹੋਂ ਬੋਲਦੀ ਤਸਵੀਰ ਹੈ।
ਰਿਹਾ ਸੀ ਇਹ, ਉਹ ਸਾਰੇ ਦੇਖ ਰਹੇ ਸੀ ਹੋਇਆ ਕੀ ਹੈ।
ਕੱਲ ਲੁਧਿਆਣੇ ਦੀ ਖਬਰ ਤੁਸੀਂ ਦੱਸਦੇ, ਮੂੰਹੋਂ ਬੋਲਦੀ ਤਸਵੀਰ ਹੈ।
ਇੱਕ ਚਿੜੀ ਜਾਂਦੀ ਸੀ ਤਲਾਬ 'ਚ, ਆਪਣੀ ਚੁੰਝ ਵਿੱਚ ਜਿੰਨਾ ਕੁ ਉਹਦੇ ਚ ਪਾਣੀ ਆਉਂਦਾ ਸੀ ਨਾ।
ਮੈਂ ਕੀ ਗੱਲ ਕਰਾਂ ਇਹਦੇ 'ਤੇ? ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡੀਆਂ ਪਈਆਂ, ਬਹੁਤ ਪਰੇਸ਼ਾਨ ਨੇ ਲੋਕ।